ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਤੁਸੀਂ ਵੀ ਆ? ਹਾਂਜੀ, ਹਾਂਜੀ, ਚਲੋ। ਸੋ ਹੁਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਪਰ ਬਾਈ ਪਹਿਲਾਂ ਨਾ ਵੀਡੀਓ ਤੇ ਜਾ ਕੇ ਲਾਈਕ ਕਰੋ ਤੇ ਕਮੈਂਟ ਕਰੋ। ਤੁਸੀਂ ਯਾਰ ਕਮੈਂਟ ਨਹੀਂ ਕਰਦੇ, ਨਾ ਲਾਈਕ ਕਰਦੇ, ਨਾ ਸ਼ੇਅਰ ਕਰਦੇ ਆ। ਤੇ ਤੁਹਾਨੂੰ ਅੱਜ ਲੈ ਕੇ ਚੱਲਦੇ ਆ ਮੇਲਾ ਮੜ੍ਹ ਵਾਲਾ ਖੇੜੇ। ਤਾਂ ਇੱਧਰ ਵੀ ਜੋੜੀਆਂ ਜਾ ਰਹੀਆਂ ਸਾਡੇ ਗੁਰਪ੍ਰੀਤ ਸਾਹਿਬ। ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਵੀ ਜਨਾਬ ਹੁਣੀ ਜਾ ਰਹੇ ਆ ਆਪਾਂ ਸਾਰੇ ਮੜ੍ਹ ਵਾਲੇ ਮੇਲੇ ਤੇ। ਹੈਲੋ। ਤੇ ਤੁਹਾਨੂੰ ਕਰਾਉਂਦੇ ਆ ਸੰਗਤਾਂ ਦੇ ਦਰਸ਼ਨ, ਨਾਲੇ ਦਿਖਾਉਂਦੇ ਆ ਖੇੜੇ ਦਾ ਮੇਲਾ। ਨਾਲ ਜੁੜੇ ਰਹੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਬਾਈ, ਹੌਸਲਾ ਅਫਜ਼ਾਈ ਹੁੰਦੀ ਆ। ਸੋ ਟਰਾਲੀਆਂ ਦੇਖੋ ਭਰ ਭਰ ਕੇ ਜਾ ਰਹੀਆਂ, ਸਕੂਟਰ ਮੋਟਰਸਾਈਕਲ ਤੇ ਲੋਕ ਜਾ ਰਹੇ ਆ, ਆਪਾਂ ਵੀ ਚੱਲਦੇ ਆ। ਲੋ ਜੀ, ਸੰਗਤਾਂ ਲਾਈਨਾਂ ਬੰਨ੍ਹ ਕੇ ਜਾ ਰਹੀਆਂ ਮੇਲੇ ਤੇ। ਸੋ ਤੁਹਾਨੂੰ ਵੀ ਜਿਹੜੇ ਪਰਦੇਸਾਂ ਵਿੱਚ ਵੀਰ ਬੈਠੇ ਆ, ਉਹਨਾਂ ਨੂੰ ਅੱਜ ਦਰਸ਼ਨ ਕਰਾਉਂਦੇ ਆ ਮੇਲਾ ਮੜ੍ਹ ਵਾਲਾ ਖੇੜੇ ਦਾ। ਦੇਖੋ ਕਿੱਦਾਂ ਕਤਾਰਾਂ ਬੰਨ੍ਹੀਆਂ ਜਾਂਦੀਆਂ ਦੇਖੋ। ਤੇ ਅਖੰਡ ਪਾਠ ਸਾਹਿਬ ਦੇ ਭੋਗ ਪੈ ਚੁੱਕੇ ਆ, ਢਾਡੀ ਰਾਗੀ ਲੱਗੇ ਹੋਏ ਆ। ਸੋ ਲਾਈਵ ਵੀ ਚੱਲ ਰਿਹਾ ਆ ਸੱਗੂ ਸਟੂਡੀਓ ਤੋਂ, ਤੇ ਆਪਣਾ ਬਲੌਗ ਵੀ ਤੁਸੀਂ ਦੇਖ ਰਹੇ ਆ ਇਸ ਵੇਲੇ। ਆਹ ਜਿਹੜਾ ਨਵਾਂ ਰੋਡ ਬਣ ਰਿਹਾ ਜੀ, ਦੇਖੋ ਹਾਈਵੇ, ਇਹ ਆਪਣੇ ਨਾਲ ਹੀ ਮੜ੍ਹ ਵਾਲੇ ਤੋਂ ਪਹਿਲਾਂ ਆ ਜਾਂਦਾ ਆ। ਤੇ ਆਹ ਬਣਿਆ ਬ੍ਰਿਜ। ਸੋ ਆਹ ਆ ਜੀ ਮੇਲੇ ਦੀਆਂ ਰੌਣਕਾਂ, ਇੱਥੋਂ ਮੇਲਾ ਸ਼ੁਰੂ ਹੋ ਜਾਂਦਾ ਆ। ਤੇ ਚੱਲਦੇ ਆ ਆਪਾਂ ਮੇਲੇ ਵੱਲ ਨੂੰ, ਤੇ ਨਾਲ ਹੀ ਗੁਰਪ੍ਰੀਤ ਸਿੰਘ। ਹਾਂਜੀ, ਕਿਵੇਂ ਹੋ? ਹਾਂ ਹਾਂ, ਮੇਲਾ ਘੁਮਾਉਣੇ ਆ, ਮੇਲਾ ਘੁਮਾਉਣਾ ਆ ਆਪਾਂ। ਇੱਧਰ ਸੰਗਤਾਂ ਮੇਲੇ ਤੇ ਪਹੁੰਚੀਆਂ ਆ, ਚਾਚੀ ਨੇ ਸਾਡੇ ਇੱਧਰ ਬੱਚੇ। ਹਾਂਜੀ ਨਿਆਣਿਓ, ਕਿੱਦਾਂ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਸੋ ਇਹ ਮੇਲੇ ਤੇ ਰੌਣਕਾਂ, ਇੱਧਰ ਸਾਡੇ ਸੇਖੋਂ ਸਾਹਿਬ ਵੀ ਪਹੁੰਚ ਚੁੱਕੇ ਆ ਮੇਲੇ ਤੇ। ਤੇ ਤੁਹਾਨੂੰ ਦਰਸ਼ਨ ਕਰਾਉਂਦੇ ਸਾਰੀਆਂ ਸੰਗਤਾਂ ਦੇ। ਤੇ ਪਹਿਲਾਂ ਅੰਦਰ ਦਰਬਾਰ ਸਾਹਿਬ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਦੇ ਆ। ਉਸ ਤੋਂ ਬਾਅਦ ਹੋਰ ਗੱਲਾਂ ਬਾਤਾਂ ਨਾਲੇ ਹੋਣੀਆਂ ਬੌਲਦਾਂ ਦੀਆਂ ਦੌੜਾਂ। ਸੋ ਰੇਹੜੀਆਂ ਸਜੀਆਂ ਖੜੀਆਂ ਆ ਪਦਾਰਥਾਂ ਦੀਆਂ, ਗੋਲ ਗੱਪੇ, ਟਿੱਕੀਆਂ, ਬਰਗਰ ਤੇ ਨਾਲ ਦੀ ਨਾਲ ਹੋਰ ਖਰੀਦਦਾਰੀ ਸਾਰੀ।
ਹੌਲੀ ਹੌਲੀ ਸੰਗਤਾਂ ਵੱਧਦੀਆਂ ਜਾ ਰਹੀਆਂ ਜੀ। ਹੋਰ ਕੁਛ ਟਾਈਮ ਦੇ ਵਿੱਚ ਇੱਥੇ ਸੰਗਤਾਂ ਦਾ ਬਹੁਤ ਵੱਡਾ ਹੜ੍ਹ ਆ ਜਾਣਾ। ਲਓ ਜੀ, ਅੰਦਰ ਆਉਂਦੇ ਪਹਿਲਾਂ ਲੱਗੀਆਂ ਲੰਗਰਾਂ ਦੀਆਂ ਕਤਾਰਾਂ ਤੇ ਸੰਗਤਾਂ ਆ ਕੇ ਲੰਗਰ ਛਕਦੀਆਂ ਪਈਆਂ ਆ। ਚਾਹ ਪਕੌੜੇ ਚੱਲ ਰਹੇ ਆ ਸੰਗਤਾਂ ਦੇ ਲਈ। ਸੋ ਦੂਰੋਂ ਦੂਰੋਂ ਸੰਗਤ ਨਾਲ ਦੇ ਪਿੰਡਾਂ ਚੋਂ ਵੀ ਆ ਕੇ ਮੇਲੇ ਤੇ ਸ਼ਿਰਕਤ ਕਰਦੀ ਆ। ਇੱਕ ਪਾਸੇ ਦੀਵਾਨ ਸਜੇ ਹੋਏ ਆ ਤੇ ਸੇਵਾਦਾਰ ਸੇਵਾ ਕਰ ਰਹੇ ਆ।
ਇਹ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਚੜ੍ਹਦੀ ਕਲਾ ਕਰੇ। ਗੱਲ ਸੁਣਿਓ, ਬਾਦਸ਼ਾਹ ਸ਼ਾਹਜਹਾਨ ਨੂੰ ਲੱਗ ਗਈ ਅੱਗ। ਉਹ ਕੀ ਕਹਿ ਗਿਆ ਗੁਰੂ ਦਾ ਸਿੱਖ? ਸੁਣ ਮੁਗਲਾਂ ਦੇ ਬਾਦਸ਼ਾਹ ਇਹ ਬਚਨ ਹਮਾਰਾ, ਘੋੜੇ ਚੜ੍ਹ ਕੇ ਬਿਧੀ ਚੰਦ ਮਾਰੇ ਲਲਕਾਰਾ। ਕਹਿੰਦਾ ਮੇਰਾ ਗੁਰੂ ਹਰਗੋਬਿੰਦ ਭਾਈ ਰੂਪੇ ਕੇ ਪਿੰਡ ਵਿੱਚ ਬੈਠਾ ਏ, ਘੋੜੇ ਲੈ ਚੱਲਿਆ ਤੇਰੇ ਡੌਲਿਆਂ ਵਿੱਚ ਤਾਕਤ ਏ। ਇੱਕ ਗੁਰੂ ਦਾ ਸਿੱਖ ਮੈਨੂੰ ਬਾਦਸ਼ਾਹ ਸ਼ਾਹਜਹਾਨ ਨੂੰ ਅੱਧੀ ਦੁਨੀਆ ਦਾ ਮੈਂ ਮਾਲਕ ਵੰਗਾਰ ਕੇ ਗਿਆ ਹੋਵੇ। ਉੱਠਾ ਕੋਈ ਜਰਨੈਲ ਤੇ ਲੋਕਾਂ ਦੇ ਉੱਤੇ ਜ਼ੁਲਮ ਕਰਨ ਲਈ ਬਲਕਣਾ। ਪਰ ਇੱਕ ਗੱਲ ਮੇਰੀ ਧਿਆਨ ਨਾਲ ਮੇਰੀਆਂ ਭੈਣਾਂ ਮਾਵਾਂ ਸੁਣੋ। ਹੁਣ ਬਾਦਸ਼ਾਹ ਹੋਵੇ ਸ਼ਾਹਜਹਾਨ, ਲੱਲਾ ਬੇਗ ਵਰਗੇ, ਕਾਸਮ ਬੇਗ ਵਰਗੇ, ਕਾਬਲੀ ਬੇਗ ਵਰਗੇ, ਕਮਰ ਬੇਗ ਵਰਗੇ, ਸ਼ਮਸ਼ ਬੇਗ ਵਰਗੇ ਜਰਨੈਲ ਬੈਠੇ ਹੋਣ, ਪਰ ਉਹਨਾਂ ਦੇ ਦਿਲ ਧੱਕ ਧੱਕ ਧੜਕਣ ਲੱਗ ਪੈਣ। ਕਿਉਂ? ਛੇਵੇਂ ਪਾਤਸ਼ਾਹ ਦਾ ਨਾਂ ਹੀ ਸੁਣ ਕੇ। ਗੱਜ ਕੇ ਆਖੋ ਸਤਨਾਮ। ਲੱਖਾਂ ਫੌਜਾਂ ਦੇ ਸਕਦਾ ਹੈ ਬਾਦਸ਼ਾਹ, ਤੋਪਾਂ, ਊਠ, ਹਾਥੀ, ਘੋੜੇ, ਲਓ ਲਸ਼ਕਰ, ਤੇ ਗੁਰੂ ਜੀ ਨੂੰ ਫੜ ਕੇ ਲਿਆਉਣਾ ਇਹ ਕਿੱਡੀ ਔਖੀ ਗੱਲ ਆ। ਪਰ ਛੇਵੇਂ ਪਾਤਸ਼ਾਹ ਦਾ ਨਾਂ ਸੁਣ ਕੇ ਜਰਨੈਲਾਂ ਦੇ ਦਿਲ ਧੱਕ ਧੱਕ ਧੜਕਣ ਲੱਗ ਪਏ। ਕਿਉਂ ਧੜਕਣ ਲੱਗ ਪਏ? ਕਿਉਂਕਿ ਜਿਸ ਥਾਂ ਤੇ, ਸਾਧ ਸੰਗਤ ਜੀ ਗੱਲ ਧਿਆਨ ਨਾਲ ਸੁਣਿਓ, ਮੀਰੀ ਪੀਰੀ ਵਾਲੀਆਂ ਤੇ ਖੁਸ਼ ਹੋ ਕੇ ਬਾਬਾ ਜੀ ਨੇ ਅਰਦਾਸ ਕੀਤੀ, ਮਾਂ ਤੇਰੇ ਘਰ ਵਿੱਚ ਪੁੱਤ ਆਊਗਾ, ਪੁੱਤ। ਬਾਬਾ ਜੀ ਉਹਦੀ ਨਿਸ਼ਾਨੀ ਦੱਸੋ, ਧਿਆਨ ਦਿਓ। ਤੇ ਬਾਬਾ ਬੁੱਢਾ ਜੀ ਕਹਿੰਦੇ ਸੀ, ਮਾਂ ਜਿਹੜਾ ਤੇਰੇ ਘਰ ਵਿੱਚ ਪੁੱਤ ਆਉਣਾ ਏ ਛੇਵਾਂ, ਉਹ ਗੁਰ ਅਖਵਾਊ, ਗਲ ਵਿੱਚ ਮਾਂ ਤੇਗਾ ਪਾਊ, ਤੱਕ ਕੇ ਉਹਦੀ ਚੜ੍ਹਤ ਅਮੀਰੀ, ਚਰਨਾਂ ਤੇ ਝੁਕੂ ਫਕੀਰੀ, ਤੱਕ ਕੇ ਉਹਦੀ ਚੜ੍ਹਤ ਫਕੀਰੀ, ਚਰਨਾਂ ਤੇ ਝੁਕੂ ਅਮੀਰੀ, ਤੇ ਪਾਪੀ ਜਾਬਰਾਂ ਨੂੰ ਦੇਊ ਡੰਡ ਭਾਰੀ। ਮਾਤਾ ਜੀ ਹੋਊ ਪੁੱਤ ਤੁਸਾਂ ਦੇ ਵੱਡਾ ਸੂਰਮਾ ਬਲੀ ਬਲਕਾਰੀ। ਐਦਾਂ ਦਾ ਪੁੱਤ ਆਉਣਾ ਈ। ਤੇ ਪੁੱਤ ਆ ਗਿਆ ਤੇ ਉਸ ਪੁੱਤ ਨੂੰ ਬੰਨ੍ਹ ਕੇ ਲਿਆਉਣ ਲਈ ਬਾਦਸ਼ਾਹ ਆਪਣੇ ਜਰਨੈਲਾਂ ਨੂੰ ਕਹਵੇ ਉੱਠੋ, ਤੇ ਜਰਨੈਲਾਂ ਦੇ ਫਿਰ ਦਿਲ ਧੱਕ ਧੱਕ ਹੀ ਧੜਕਣੇ ਆ ਨਾ। ਗੱਜ ਕੇ ਆਖੋ ਸਤਨਾਮ। ਕੋਈ ਉੱਠਿਆ ਹੀ ਨਹੀਂ।
ਅੱਗ ਲੱਗ ਉੱਠੀ ਬਾਦਸ਼ਾਹ ਨੂੰ। ਕਹਿੰਦਾ ਉਹ ਕਮਾਲ ਦੀ ਗੱਲ ਹੋ ਗਈ, ਛੇਵੇਂ ਗੁਰੂ ਦਾ ਨਾਮ ਸੁਣ ਕੇ ਤੁਹਾਡੇ ਦਿਲ ਕਿਉਂ ਧੜਕਣ ਲੱਗ ਪਏ ਆ? ਉਹ ਜਰਨੈਲ ਆਪਸ ਵਿੱਚ ਵੇਖਦੇ ਆ। ਵਿਆਹ ਵਾਲੇ ਦਿਨ ਜਦੋਂ ਮਹਾਰਾਜ ਦੇ ਘਰ ਵਿੱਚ ਧੀ ਦੀ ਜੰਝ ਆਉਣੀ ਹੈ, 15,000 ਫੌਜ ਸਣੇ ਜਰਨੈਲ ਟੋਟੇ ਕਰਕੇ ਮਹਾਰਾਜ ਦੇ ਧੀ ਦਾ ਵਿਆਹ ਕੀਤਾ। ਜਿਹੜਾ ਵੀ ਚੜ੍ਹ ਕੇ ਗਿਆ ਜਿਉਂਦਾ ਨਹੀਂ ਮੁੜਿਆ, ਤੇ ਜਿਹੜਾ ਹੁਣ ਚੜ੍ਹ ਕੇ ਜਾਵੇਗਾ ਗੁਰੂ ਹਰਗੋਬਿੰਦ ਸਾਹਿਬ ਦੇ ਤੀਰ ਉਹਨੂੰ ਖਿਮਾ ਕਰ ਦੇਣਗੇ। ਕਿਸੇ ਜਰਨੈਲ ਦਾ ਹੌਸਲਾ ਹੀ ਨਹੀਂ ਪਿਆ। ਇੱਕ ਦੋ ਵਾਰ ਲੰਗਾਰਿਆ, ਖਿਝਿਆ ਹੋਇਆ ਬਾਦਸ਼ਾਹ। ਇਹ ਜਿਹੜੀਆਂ ਸਰਕਾਰਾਂ, ਮਾਫ ਕਰਨਾ, ਪੋਲੀਟੀਸ਼ੀਅਨ, ਇਹ ਬੜੇ ਚਾਲਬਾਜ਼ ਲੋਕ ਹੁੰਦੇ ਨੇ, ਸੁਚੇਤ ਹੋਣ ਦੀ ਲੋੜ ਹੈ। ਜੇ ਇਹਨਾਂ ਨੂੰ ਜਿੱਤਣਾ ਹੈ ਤੇ ਇਹਨਾਂ ਨਾਲੋਂ ਦੁੱਗਣੇ ਚਾਲਬਾਜ਼ ਹੋਣਾ ਪੈਣਾ ਹੈ। ਗੱਜ ਕੇ ਆਖੋ ਸਤਨਾਮ। ਮੈਨੂੰ ਇੱਕ ਬੰਦਾ ਕਹਿੰਦਾ ਜੀ ਚਾਲਬਾਜ਼ੀ ਦਾ ਕਿੱਦਾਂ ਪਤਾ ਲੱਗੂ? ਮੈਂ ਕਿਹਾ ਵੀ ਜਿਹੜੇ ਦੋ ਲੀਡਰ ਇੱਕ ਦੂਜੇ ਨੂੰ ਗਾਲਾਂ, ਜਿੰਨੀਆਂ ਜ਼ਿਆਦੀਆਂ ਗਾਲਾਂ ਕੱਢਦੇ ਓਨਾ ਜ਼ਿਆਦਾ ਹੀ ਉਹਨਾਂ ਦਾ ਪਿਆਰ ਹੁੰਦਾ ਹੈ। ਬਸ ਇਹੋ ਨੁਕਤਾ ਸਮਝ ਲਓ। ਤੁਸੀਂ ਲੜ ਪੈਣਾ ਤੇ ਇਹਨਾਂ ਨੇ ਰਾਤ ਨੂੰ ਇਕੱਠਿਆਂ ਡਿਨਰ ਕਰਨਾ। ਲੁੱਟੇ ਜਾ ਰਹੇ ਆ, ਕੁੱਟੇ ਜਾ ਰਹੇ ਆ, ਸੁਚੇਤ ਹੋਵੋ। ਸੁਚੇਤ ਕਰਨਾ ਗੁਰੂ ਦੀ ਬਾਣੀ ਨੇ। ਸੁਖਮਨੀ ਸਾਹਿਬ ਦੇ ਵਿੱਚ ਸੁਚੇਤ ਹੋਣ ਦਾ ਇੱਕ ਸ਼ਲੋਕ ਹੈ, ਗਿਆਨ ਅੰਜਨ। ਗਿਆਨ ਕਹਿੰਦੇ ਉੱਚੇ, ਕਿੱਦਾਂ ਦੂਜਿਆਂ ਨੂੰ ਜਿੱਤਣਾ ਹੈ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ। ਲਓ ਸੁਣੀਏ ਜੀ, ਉਸ ਵੇਲੇ ਐਨ ਜਦੋਂ ਫਿਰ ਦੀਨ ਦਾ ਮਿਹਣਾ ਦਿੱਤਾ, ਕਹਿੰਦਾ ਓਏ ਮਰਦ ਬੈਠੇ ਨੇ ਕਿ ਹੀਜੜੇ ਬੈਠੇ ਨੇ? ਅੱਗ ਲੱਗ ਉੱਠੀ। ਇੱਕ ਜਰਨੈਲ ਉੱਠਿਆ, 35,000 ਫੌਜ ਦਾ ਜਰਨੈਲ, ਕਾਬਲ ਕੰਧਾਰ ਦਾ ਮੰਨਿਆ ਪਠਾਨ ਲਲਾ ਬੇਗ। ਆਓ ਢਾਡੀ ਕਲਾ ਦਾ ਇੱਕ ਬੈਂਤ ਬੈਂਤ। ਹੁਣ ਮੈਂ ਇੱਥੇ ਭਾਈ ਲਹਿਮਰ ਸਿੰਘ ਜੀ ਵਰਗੇ, ਅਵਤਾਰ ਸਿੰਘ ਜੀ ਵਰਗੇ, ਸਰਦੂਲ ਸਿੰਘ ਜੀ ਵਰਗੇ, ਹੋਰ ਸਾਰੀ ਪ੍ਰਬੰਧਕ ਕਮੇਟੀ, ਇਲਾਕੇ ਦੇ ਇਹ ਮਹਾਨ ਹਸਤੀਆਂ, ਜੇ ਤੁਹਾਡੇ ਚਰਨਾਂ 'ਚ ਮੈਂ ਢਾਡੀ ਕਲਾ ਦੀ ਗੱਲ ਕਰਾਂ ਤੇ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਹੋ ਗਈ, ਕਿਉਂਕਿ ਮੈਨੂੰ ਓਨਾ ਚਿਰ ਗਾਉਂਦੇ ਨੂੰ ਨਹੀਂ ਹੋਇਆ ਜਿੰਨਾ ਚਿਰ ਤੁਹਾਨੂੰ ਢਾਡੀ ਕਲਾ ਸੁਣਦਿਆਂ ਨੂੰ ਹੋ ਗਿਆ। ਇਹ ਗੱਜ ਕੇ ਆਖੋ ਸਤਨਾਮ। ਮੇਰੀ ਉਮਰ ਨਾਲੋਂ ਤੁਸੀਂ ਵੱਡੇ ਸਰੋਤੇ ਹੋ, ਪਰ ਜੋ ਤੁਸੀਂ ਸਿਖਾਇਆ ਹੈ, ਇਹ ਨਵੀਆਂ ਪੀੜ੍ਹੀਆਂ ਲਈ ਮੈਂ ਦੱਸ ਰਿਹਾ। 7 ਪ੍ਰਕਾਰ ਦੀ ਰੀਤ ਹੈ ਢਾਡੀ ਕਲਾ ਵਿੱਚ ਬੈਂਤ ਗਾਉਣ ਦੀ। ਉਹਦੇ ਵਿੱਚੋਂ ਇੱਕ ਸਰਮੌਰ ਰੀਤ ਹੈ, ਬਾਪੂ ਕਿਸ਼ਨ ਸਿੰਘ ਜੀ ਗਾਉਂਦੇ ਹੁੰਦੇ ਸੀ ਮਹਿਤਪੁਰ ਵਾਲੇ ਕਰਮ ਸਿੰਘ ਜੀ ਦੀ ਸਰੰਗੀ ਉੱਤੇ। ਉਹਨੂੰ ਹੱਲੇ ਮਗਰ ਵੀ ਜਥੇ ਹੈਗੇ ਆ ਤੇ ਪ੍ਰੋਗਰਾਮ ਚੱਲਣਾ। ਮਹਾਰਾਜ ਕਿਰਪਾ ਕਰੇ, ਤੁਹਾਡਾ ਸਾਰਿਆਂ ਦਾ ਹੀ ਧੰਨਵਾਦ। ਇਸੇ ਤਰ੍ਹਾਂ ਹੀ ਤੁਹਾਡੇ ਕੈਮਰੇ ਵੀ ਚੱਲਦੇ ਰਹਿਣ, ਤੁਸੀਂ ਵੀ ਖੁਸ਼ੀਆਂ ਮਾਣੋ। ਆਈ ਸੰਗਤ ਨੂੰ ਜੀ ਆਇਆਂ, ਧੰਨਵਾਦ। ਸਾਧ ਸੰਗਤ ਜੀ, ਇਹ ਸੁਰਾਂ ਨੇ 27 ਸਾਲ ਦਾ ਤੂਫਾਨੀ ਫਨੀਅਰ ਨਾਗ ਕਾਸਮ ਬੇਗ ਮੈਦਾਨ ਵਿੱਚ ਆ ਗਿਆ।
ਤੇ ਉਧਰ ਇੱਕ 75 ਸਾਲ ਦਾ ਬਾਬਾ, ਇੱਕ ਵਾਰੀ ਸਾਰੇ ਜਣੇ ਗੱਜ ਕੇ ਆਖੋ ਸਤਨਾਮ। ਉਹਦਾ ਨਾਂ ਸੀ ਭਾਈ ਜੇਠਾ, ਜਿਹਨੇ ਚੌਥੇ ਗੁਰਾਂ ਦੀ ਵੀ ਸੇਵਾ ਕੀਤੀ, ਜਿਹਨੇ ਪੰਜਵੇਂ ਗੁਰਾਂ ਦੀ ਵੀ ਸੇਵਾ ਕੀਤੀ, ਤੇ ਪੰਜਵੇਂ ਗੁਰਾਂ ਨੂੰ ਸ਼ਹੀਦ ਹੁੰਦਿਆਂ ਤੱਤੀ ਤਵੀ ਤੇ ਤਸੀਹੇ ਝੱਲਦਿਆਂ ਅੱਖਾਂ ਨਾਲ ਦੇਖਿਆ ਸੀ। ਸਾਡੇ ਜਿੰਨੇ ਵੀ ਭੈਣਾਂ ਭਰਾ ਵੀਰ ਗੁਰੂ ਦਰਬਾਰ ਵਿੱਚ ਆਏ ਆ, ਸਾਰਿਆਂ ਨੂੰ ਜੀ ਆਇਆਂ ਜੀ। ਇਤਿਹਾਸ ਚੱਲ ਰਿਹਾ, ਸਾਰਿਆਂ ਦਾ ਗੁਰੂ ਚਰਨਾਂ ਵਿੱਚ ਸਵਾਗਤ ਹੈ। ਮਹਾਰਾਜ ਸਾਰੇ ਵੀਰਾਂ ਭਰਾਵਾਂ ਭੈਣਾਂ ਨੂੰ, ਗੁਰਮੁਖਾਂ ਨੂੰ, ਜਿੰਨੇ ਵੀ ਤੁਸੀਂ ਆਏ ਹੋ, ਹਾਜ਼ਰੀ ਚਰਨਾਂ 'ਚ ਪ੍ਰਵਾਨ ਦਾਤਾ ਜੀ ਕਰਨ, ਚੜ੍ਹਦੀ ਕਲਾ, ਖੁਸ਼ੀਆਂ ਤੇ ਖੇੜੇ ਬਖਸ਼ਿਸ਼ ਕਰਨ। ਥੋੜਾ ਜਿਹਾ ਧਿਆਨ ਦਿਓ। ਪਹਿਲਾਂ ਤੇ ਮੇਰੀ ਭੁੱਲ ਦੀ ਮਾਫੀ, ਪਹਿਲਾਂ ਘੱਲਿਆ ਰਾਏ ਜੋਧ ਨੂੰ, ਮੁੜ ਕੇ ਬਿਧੀ ਚੰਦ ਨੂੰ। ਤੇ ਮਹਾਰਾਜ ਮੈਂ ਤਾਂ ਤੁਹਾਡੇ ਚਰਨਾਂ 'ਚ ਆਇਆ ਕਿ ਮੇਰੀ ਬਜ਼ੁਰਗ ਦੀ ਵਾਰੀ, ਬੁੱਢੇ ਦੀ ਵਾਰੀ ਕਦੋਂ ਆਵੇਗੀ। ਗੱਜ ਕੇ ਆਖੋ ਸਤਨਾਮ। ਹੁਣ ਮੈਨੂੰ ਆਗਿਆ ਦਿਓ, ਹੁਣ ਕਿਸੇ ਹੋਰ ਨੂੰ ਨਾ ਘੱਲਿਓ। ਇਹ ਕਿੰਨਾ ਪਿਆਰਾ ਹੈ ਗੁਰੂ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜੇਠਿਆ, ਕਹਿੰਦੇ ਤੂੰ ਬਜ਼ੁਰਗ ਹੈ 75 ਸਾਲਾਂ ਦਾ, ਉਹ 27 ਸਾਲ ਦਾ ਫਨੀਅਰ ਨਾਗ। ਤੇ ਬਾਬਾ ਸਿੱਖ ਦੇ ਹੱਥ ਜੁੜ ਗਏ ਨੇ, ਸੁਰਤੀ ਪਹਿਲਾਂ ਜੁੜੀ ਹੋਈ ਏ। ਤੇ ਜਦੋਂ ਪਿਆਰ ਬਣ ਜਾਵੇ ਨਾ ਗੁਰੂ ਪਿਤਾ ਦੇ ਨਾਲ, ਗੁਰੂ ਵਰਗਾ ਗਿਆਨ, ਗੁਰੂ ਵਰਗਾ ਧਿਆਨ, ਗੁਰੂ ਵਰਗੀ ਮੱਤ, ਗੁਰੂ ਵਰਗਾ ਪਿਓ, ਪਿਆਰ ਜੁੜੇ ਹੋਏ ਹੱਥ ਤੇ ਕਹਿੰਦਾ ਮਹਾਰਾਜ ਅੱਗੇ ਕਿਤੇ ਮੈਦਾਨ ਵਿੱਚ ਰਾਏ ਜੋਧ ਲੜਿਆ ਏ ਜਾਂ ਬਿਧੀ ਚੰਦ ਲੜਿਆ ਏ, ਤੇ ਜਾਂ ਹੁਣ ਮੈਂ ਲੜਦਾ? ਮਹਾਰਾਜ ਕਹਿੰਦੇ ਬੇਟਾ ਭਾਈ ਜੇਠਾ ਬਾਬਾ ਕੌਣ ਲੜੇ? ਕਹਿੰਦਾ ਲੜਨਾ ਗੁਰੂ ਨਾਨਕ ਦੀ ਰਹਿਮਤ ਨੇ ਆ, ਲੜਨਾ ਤੇਰੇ ਕੰਡ ਉੱਤੇ ਦਿੱਤੇ ਹੋਏ ਥਾਪੜੇ ਨੇ ਆ। ਗੱਜ ਕੇ ਆਖੋ ਸਤਨਾਮ। ਮੌਤ ਜ਼ਿੰਦਗੀ ਦਾ ਕੀ ਸਵਾਲ ਏ ਉੱਥੇ, ਓਏ ਜਿੱਥੇ ਨਸ਼ੇ ਸ਼ਹਾਦਤ ਦੇ ਚੜ੍ਹੇ ਹੋਣ, ਸ਼ਹਾਦਤ ਦਾ ਨਸ਼ਾ, ਸ਼ਹੀਦੀ ਦਾ ਨਸ਼ਾ।
ਇਧਰ ਆਪਣੀ ਕਮਾਂਡੋ ਫੋਰਸ ਵੀ ਪਹੁੰਚੀ ਪੂਰੀ ਆ। ਦੇਖੋ, ਇਧਰ ਆਪਣੀ ਫੋਰਸ ਵੀ ਪਹੁੰਚ ਚੁੱਕੀ ਆ। ਹੈਲੋ ਓਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਬੋਲਦਾਂ ਦੇ ਸ਼ੌਕੀਨ, ਦੌੜਾਂ ਦੇ ਸਾਰੇ ਬਜ਼ੁਰਗ, ਬੱਚੇ, ਨੌਜਵਾਨ ਉਹ ਬੈਠੇ ਆ। ਪੁਰਾਣਾ ਬੋਹੜ ਤੇ ਬੋਹੜ ਦੀ ਛਾਂ ਦੇ ਵਿੱਚ ਦੌੜਾਂ।
15, ਬਾਕੀ ਜੋ ਵੀ ਸ਼ਰਤਾਂ ਹਰੇਕ ਮੇਲੇ ਤੇ ਲਾਗੂ ਰਹਿੰਦੀਆਂ, ਅੱਜ ਵੀ ਉਹੀ ਲਾਗੂ ਰਹਿਣਗੀਆਂ। ਠੀਕ ਹੈ ਜੀ, ਸ਼ਰਤੀ ਜੋਗਰਾਂ ਨੇ ਅੱਜ 5 ਨੰਬਰ ਵਾਲੇ ਪੱਪਾ ਮੋਰੋ। ਤੇ ਇੱਕ ਗੱਲ ਆ, ਖਿਆਲ ਸਾਰੇ ਭੋਲਾਂ ਵਾਲੇ ਕਰ ਲਓ।
ਇੱਧਰ ਹਾਲਟ ਦੌੜਾਂ ਹੋ ਰਹੀਆਂ ਜੀ।
6 ਤੇ 3 ਵੇਖੋ ਹਰਦੀਪ ਖਜੂਰਲਾ ਤੇ 3 ਮਿੰਟ ਦਾ ਸਮਾਂ ਹਰੇਕ ਜੋੜ ਨੂੰ ਜੋੜਨ ਲਈ ਮਿਲਣਾ ਹੈ ਮੇਰਾ ਵੀਰ ਆਪਣਾ। ਇੱਕ, ਦੋ, ਤਿੰਨ, ਚਾਰ।
10, 7, 8, 9, 10, 11, ਬੈਠ ਕੇ ਮੇਰਾ ਵੀਰ, 12, 12.25 ਗੇੜੇ ਜੀ ਇੱਕ।
ਜਿੱਥੇ ਇੱਕ ਪਾਸੇ ਦੀਵਾਨ ਸਜੇ ਹੋਏ ਆ, ਦੂਜੇ ਪਾਸੇ ਬੋਲ ਦੌੜਾ ਹੋ ਰਹੀਆਂ ਆ, ਤੀਜੇ ਪਾਸੇ ਸਾਡਾ ਮੋਂਟੀ ਸੇਠ ਘੁੰਮ ਰਿਹਾ ਆ। ਕਿੱਦਾਂ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਠੀਕ ਹੈ। ਵਾਹਿਗੁਰੂ ਜੀ ਕੀ ਫਤਿਹ ਜੀ।
ਰਾਈਟਰ ਸਾਹਿਬ ਆ ਜਾਓ, ਮੇਲਾ ਘੁਮਾਈਏ ਮਾੜਾ ਜਿਹਾ ਆਪਾਂ ਸੰਗਤਾਂ ਨੂੰ। ਇੱਧਰ ਦੁਕਾਨਾਂ ਦੁਕਾਨਾਂ ਲੱਗੀਆਂ, ਸ਼ਾਪਿੰਗ ਕਰਾ ਦਈਏ ਮਾੜੀ ਜੀ।
ਆਜੋ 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 ਆਜੋ।
ਹੈਂ, ਆਹ ਦੇਖੋ ਜੀ, ਇੱਧਰ ਲੱਗੀਆਂ ਦੁਕਾਨਾਂ ਤੇ ਇੱਧਰ ਤੁਹਾਨੂੰ ਦਿਖਾਉਂਦੇ ਆ।
ਨਹੀਂ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਕਮੈਂਟ ਵਿੱਚ ਵੀ ਦੱਸਿਓ ਵੀ ਜਿਹੜੀ ਇੱਦਾਂ ਮਿੱਟੀ ਕੱਢ ਕੇ ਉੱਥੇ ਲਾਉਂਦੇ ਹੁੰਦੇ, ਉਹਦਾ ਕੀ ਮਕਸਦ ਹੁੰਦਾ? ਦੇਖੋ ਬੀਬੀਆਂ ਨੇ ਨਾ ਉੱਥੋਂ ਮਿੱਟੀ ਚੱਕ ਚੱਕ ਕੇ ਉੱਥੇ ਇਦਾਂ ਲਾਈ ਖਰੇ, ਪਤਾ ਨਹੀਂ ਕੀ ਕਰਦੇ ਹੁੰਦੇ ਆ। ਉਹ ਸਾਨੂੰ ਮਾੜਾ ਜਿਹਾ ਦਿਖਾ ਲਿਓ ਵੀ ਜਰੂਰ ਕਮੈਂਟ ਕਰਕੇ ਦੱਸਿਓ ਨਾ ਜੇ ਕਿਸੇ ਨੂੰ ਪਤਾ ਹੋਵੇ।
ਹਾਂਜੀ ਬਾਈ, ਆ ਜ਼ਰੂਰ ਦੱਸੋ ਕਿ ਜਠੇਰਿਆਂ ਦਾ ਸੀਜ਼ਨ ਚੱਲਦਾ ਪੂਰਾ ਤੇ ਸਾਰੇ ਯਾਨੀ ਕਿ ਕੋਈ ਜਾਤ ਪਾਤ ਦੀ ਗੱਲ ਨਹੀਂ, ਸਾਰੇ ਇੱਦਾਂ ਹੀ ਕਰਦੇ ਆ। ਜਠੇਰਿਆਂ ਨੂੰ ਮਨਾਉਣ ਲਈ ਮਿੱਟੀ ਪੱਟ ਕੇ ਤਾਂ ਇੱਦਾਂ ਲਾਈ ਜਾਂਦੀ ਆ ਤੇ ਉੱਪਰ ਆਟਾ ਵੀ ਪਾਇਆ ਜਾਂਦਾ ਨਾ। ਤੇ ਇਹ ਦੱਸਿਓ ਜ਼ਰੂਰ ਕਿ ਇਹਦਾ ਮਤਲਬ ਕੀ ਆ, ਪਲੀਜ਼ ਜਿਹਨੂੰ ਵੀ ਪਤਾ ਆ ਇਸ ਚੀਜ਼ ਬਾਰੇ ਜ਼ਰੂਰ ਦੱਸਿਓ। ਕਿਉਂ ਜੀ?
ਇੱਕ ਨਾ ਸਾਡੇ ਏਰੀਏ ਦੇ ਇੱਕ ਇਹੀ ਜਠੇਰੇ ਇਦਾਂ ਦੇ ਆ ਜਿੱਥੇ ਇਕੱਲੇ ਸ਼ੇਰਗਿੱਲ ਨਹੀਂ ਆਉਂਦੇ, ਇੱਥੇ ਮਾਨ ਵੀ ਆਉਂਦੇ, ਇੱਥੇ ਸਹੋਤੇ ਵੀ ਆਉਂਦੇ, ਇੱਥੇ ਸਾਰੇ ਹੀ ਆਉਂਦੇ।
ਨਗਰ ਸਾਰਾ ਹੀ ਆਉਂਦਾ, ਹਾਂ,
ਮੇਲਾ ਤਕਰੀਬਨ ਇਦਾਂ ਦਾ ਆ ਇੱਥੇ, ਇੱਕ ਸਾਂਝਾ ਜਿਹਾ ਸੁਨੇਹਾ ਮਿਲਦਾ ਇਸ ਮੇਲੇ ਵਿੱਚੋਂ ਸਾਨੂੰ।
ਆਂਢ ਗੁਆਂਢ ਦੇ ਸਾਰੇ ਨਗਰ ਪਹੁੰਚਦੇ ਆ।
ਹਾਂ, ਬਹੁਤ ਬਹੁਤ ਉਤਸ਼ਾਹ ਨਾਲ ਲੋਕੀ ਆਉਂਦੇ ਆ ਤੇ ਉਡੀਕ ਹੁੰਦੀ ਆ ਅੱਜ ਦੇ ਦਿਨ ਦੀ ਇੱਥੇ ਸਾਰਿਆਂ ਨੂੰ ਦੇਖਣ ਨੂੰ।
ਹਾਂ ਭਾਈਚਾਰਾ, ਬਿਲਕੁਲ ਬਿਲਕੁਲ ਮੇਲੇ ਬਿਲਕੁਲ। ਤਾਂ ਬਾਬੇ ਸਿਧਾਣੇ ਵੀ ਇਦਾਂ ਹੀ ਆ।
ਬਾਕੀ ਹਾਂ।
ਤੇ ਕੱਲ੍ਹ ਆਪਾਂ ਮੇਲਾ ਦੇਖਿਆ ਜਿਹੜਾ ਜੀ, ਤੇ ਅੱਜ ਆਪਾਂ ਖੇੜੇ ਖੜੇ ਆ ਬਾਬਾ ਮੜ੍ਹ ਵਾਲੇ ਦੇ। ਤੇ ਸੋ ਇੱਥੇ ਵੀ ਮੇਲਾ ਤੁਹਾਨੂੰ ਦਿਖਾਉਂਦੇ ਆ, ਦੁਕਾਨਦਾਰੀਆਂ ਲੱਗੀਆਂ, ਸ਼ਾਪਿੰਗਾਂ ਹੋ ਰਹੀਆਂ ਆ। ਸੋ ਆਓ ਇੱਧਰ ਨੂੰ, ਇੱਧਰ ਲੱਗੀਆਂ ਜੀ ਰੌਣਕਾਂ, ਸ਼ਾਪਿੰਗਾਂ ਹੋ ਰਹੀਆਂ ਆ। ਤੁਹਾਨੂੰ ਦਿਖਾਉਂਦੇ ਆ ਵੀ ਲੱਗਾ ਬਾਜ਼ਾਰ, ਬੱਚਿਆਂ ਦਾ ਸਮਾਨ, ਖਾਣ ਪੀਣ ਦਾ, ਫੁੱਲ ਬੂਟੇ, ਤਰ੍ਹਾਂ ਤਰ੍ਹਾਂ ਦੀ ਸ਼ਾਪਿੰਗ ਦਾ ਸਮਾਨ ਲੱਗਾ ਹੋਇਆ ਆ। ਲਓ ਜੀ, ਇੱਧਰ ਲੱਗੀਆਂ ਰੌਣਕਾਂ, ਸ਼ਾਪਿੰਗਾਂ ਹੋ ਰਹੀਆਂ ਆ, ਬੱਚੇ ਖਰੀਦੀ ਜਾਂਦੇ ਖਿਡੌਣੇ,
ਕੱਪੜਾ ਕੁਪੜਾ ਹੁੰਦਾ, ਰੁਮਾਲ।
ਛੋਟੇ ਛੋਟੇ ਨਿਆਣਿਆਂ ਨੂੰ ਖਿਡੌਣੇ ਹੁੰਦਾ, ਖਿਡੌਣੇ ਖਰੀਦੇ ਜਾ ਰਹੇ ਆ। ਹੋਰ ਬਹੁਤ ਸਾਰਾ ਸਮਾਨ ਹੈ ਖਰੀਦਦਾਰੀ ਦਾ।
ਉਹਨੇ ਆਈਡੀ।
ਮੈਂ ਹੁਣ ਉਹਦੀ ਡਿਲੀਟ ਕਰ ਦਵਾਂ ਹੈ।
ਖੜੀ ਆ 3675 ਨੰਬਰ ਹੈ ਭਾਜੀ, 3675 ਇੰਡੀਕਾ ਗੱਡੀ ਆ ਜੀ।
ਪਰਮਜੀਤ ਗੁਬਾਰੇ ਖੇਲ, ਗੁਬਾਰੇ ਖਰੀਦਿਆਂ ਦੀ ਬਣਾ ਦੇ ਬਸ ਰੇਟ।
ਇੱਧਰ ਚੱਲ ਰਹੀਆਂ ਖਰੀਦਦਾਰੀਆਂ। ਹਾਂਜੀ, ਕੀ ਖਰੀਦਣ ਲੱਗੇ ਆ?
ਬਸ ਗੁਬਾਰੇ, ਗੁਬਾਰੇ ਖਰੀਦਣ ਲੱਗੇ, ਨਾਲੇ ਜਹਾਜ਼।
ਗੁਬਾਰੇ ਨਿਆਣਿਆਂ ਲਈ ਕਿ ਆਪਣੇ ਲਈ? ਅੱਛਾ,
ਜਹਾਜ਼ ਮੁੰਡੇ ਨੇ ਜਾਣਾ ਬਾਹਰ ਨੂੰ, ਬਾਹਰ ਨੂੰ ਜਾਣਾ।
ਬਾਹਰ ਨੂੰ ਜਹਾਜ਼ ਸਾਨੂੰ ਵੀ ਲੈ ਜੀਓ।
ਹਾਂਜੀ ਹਾਂਜੀ ਹਾਂਜੀ, ਤੁਸੀਂ ਬਚਾਓਗੇ ਸਾਡੀ ਤਾਂ ਫੇਰ ਹੀ ਆ ਏਜੰਟਾਂ ਤਾਈ ਹੈ।
ਠੀਕ ਹੈ ਜੀ। ਨਹੀਂ, ਬਿਲਕੁਲ ਬਿਲਕੁਲ ਠੀਕ ਆ। ਚਲੋ ਖਰੀਦ ਲਓ ਜੀ, ਖਰੀਦ ਲਓ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਨਹੀਂ, thank you. ਹਾਂਜੀ, thank you ਜੀ। ਹਾਂ,
ਹਰਭਜਨ ਸਿੰਘ
ਇੱਧਰ ਸਿਆਣੇ ਬੰਦੇ ਜਿਹੜੇ ਪੁਰਾਣੇ ਸ਼ੌਕੀਨ ਆ ਬੌਲਦਾਂ ਦੀ, ਦੌੜਾਂ ਦੇ, ਸਾਰੇ ਬੈਠੇ ਆ, ਆਨੰਦ ਬੱਝੇ ਪਏ ਆ ਇਹ ਖੇੜੇ ਮੜ੍ਹ ਵਾਲੀ ਜਗ੍ਹਾ ਤੇ। ਇੱਧਰ ਜੁੜੀ ਜਾਂਦੀਆਂ ਜੋਗਾਂ ਤੇ ਬਹਾਲਦਾਂ ਦੀਆਂ ਹੋਈ ਜਾਂਦੀਆਂ ਦੌੜਾਂ।
ਦਿਲਪ੍ਰੀਤ ਸਿੰਘ ਕੈਨੇਡਾ ਉਹ ਜੀ।
ਭਾਜੀ ਬੂਟ ਥੱਲੇ ਕਰੀ।
ਹੈਲੋ,
ਲੈ ਵੇ ਮੁੰਡਾ ਚੱਕਣ ਲੱਗਾ ਬੋਰੀ ਮਿੱਟੀ ਦੀ ਭਰੀ ਓ ਆ, ਉਹ ਵੀ ਦੰਦਾਂ ਦੇ ਨਾਲ।
ਅਮਨਾ ਕੈਨੇਡਾ ਭਾਜੀ 10,000 ਰੁਪਇਆ ਜੀ, ਬੜੇ ਧੰਨਵਾਦੀ ਆ ਜੀ ਉਹਨਾਂ ਦਾ, ਸਨਮਾਨ ਹੋਣ ਲੱਗਾ ਨਾਲ ਜੀ। ਅਮਨਾ ਕੈਨੇਡਾ ਜੀ। ਮਾਰ ਦਿਓ ਤਾੜੀਆਂ, ਮੁੰਡੇ ਨੇ ਦੰਦਾਂ ਦੇ ਨਾਲ ਮਿੱਟੀ ਦੀ ਬੋਰੀ ਚੱਕੀ ਆ, ਬਹੁਤ ਬਹੁਤ ਧੰਨਵਾਦ। ਲਿਆ ਜੀ ਜੋਗ ਆਜੋ ਜਿਹੜਾ ਵੀ ਵੀ ਪੁਜਾਰੀ ਬੰਨ ਹੋ ਗਏ ਆ। ਤੇ ਜਿੰਨੇ ਵੀ ਦਰਸ਼ਕ ਵੀਰ ਪਹੁੰਚੇ ਆ, ਬੇਨਤੀ ਆ ਮੁੰਡੇ ਦਾ ਮਾਨ ਸਨਮਾਨ ਵੀ ਜ਼ਰੂਰ ਕਰ ਦਿਓ ਬਈ। ਜਿਹੜਾ ਗੁਜ਼ਾਰਾ ਇਦਾਂ ਹੀ ਮੇਲਿਆਂ ਤੇ ਆ ਤੇ ਆਪਣੇ ਕਰਤੱਵ ਦਿਖਾਉਂਦਾ ਮੁੰਡਾ, ਦੰਦਾਂ ਦੇ ਨਾਲ ਮਿੱਟੀ ਚੱਕਦਾ ਜੀ। ਛੱਡ ਕੇ ਪੂਛ 19
ਅੱਛਾ ਜੀ, ਠੀਕ ਹੈ।
20
ਇਹ ਸਿਆਣੇ ਬੰਦੇ ਗੱਲਾਂ ਕਰਦੇ, ਲਾਖਾ ਕੀ ਕਰਦਾ ਆ। ਹੋਰ ਅੰਕਲ?
ਹਾਂ, ਵਧੀਆ ਵਧੀਆ, ਆਪਣਾ ਸੁਣਾ।
ਨਹੀਂ, ਬੋਲ ਹੋਰ ਕਿਹੜੇ ਕਿਹੜੇ ਹੁੰਦੇ ਆ ਦੱਸੋ।
ਬੋਲ ਲਾਖੇ, ਸਾਵੇ, ਬੱਗੇ।
ਹੈਂ, ਕਿਆ ਬਾਤ ਆ।
ਹਾਂ, ਲੈ ਹੋਰ।
ਇਹ ਨਵੀਂ ਜਨਰੇਸ਼ਨ ਨੂੰ ਕਿੱਥੇ ਪਤਾ ਹੋਣਾ ਆ।
ਹਾਂ, ਨਾ ਜੀ ਨਾ।
ਆ ਸੁਣ ਲਓ ਕਿਹੜੇ ਕਿਹੜੇ ਬੋਲ ਹੁੰਦੇ ਆ ਅੰਕਲ ਕੋਲ।
ਬੰਦਾ ਖਿਆਲ ਰੱਖ।
ਹੁਣ ਲਾਖੇ ਵਧੀਆ ਸਾਰਿਆਂ ਨਾਲ।
ਅੱਛਾ ਜੀ,
ਹਾਂ, ਪੱਕਾ ਰੰਗ ਹੈ ਜਿਹੜਾ ਸਾਰਿਆਂ ਨਾਲੋਂ ਵਧੀਆ ਹੈ, ਪਾਣੀ ਨਹੀਂ ਛੱਡਦਾ ਉਹ।
ਠੀਕ ਆ,
ਗੁਰਦੀਪ ਸਿੰਘ
ਨਰਮ ਤਾਂ ਐਵੇਂ ਪਾਣੀ ਛੱਡੀ ਜਾਂਦੀ ਹੈ।
ਠੀਕ ਆ, ਠੀਕ ਆ।
25000 ਰੁਪਇਆ ਇਹ ਜੋੜ ਮੇਲੇ ਲਈ ਆਇਆ ਜੀ।
ਇਧਰ ਪੰਮੇ ਦਾ ਪਾਪਾ ਵੀ ਲਾਖਾ ਲਾਖਾ ਕਰੀ ਜਾਂਦਾ, ਦੇਖ ਲਓ।
ਭਾਜੀ ਚੱਕੀ ਵਾਲੇ ਜੀ।
ਬਾਹਰੋਂ ਨੇ 18। ਇਹਨਾਂ ਤੋਂ ਮਗਰ 19 ਨੰਬਰ ਤੇ ਤਿਆਰੀ ਰੱਖੋ ਭਵਨਪ੍ਰੀਤ ਧੁਲੇਤਾ ਆਪੂ। ਬਾਊ ਜੀ ਇੱਕ ਮਿੰਟ ਓਕੇ ਚਲੋ ਕਰੋ। ਹਰੇਕ ਸਾਲ ਸਾਡਾ ਬਹੁਤ ਮਾਣ ਸਤਿਕਾਰ ਕਰਦੇ ਜੀ ਇਹ। ਲਿਆਓ ਜੀ ਜੋਗ ਲਿਆਓ ਜੀ, ਪੰਜਾਲੀ ਵੱਧ ਹੋਵੇ ਮੇਰਾ ਵੀਰ। 31, 32, 33,
ਆਹ ਜੋੜੀ ਜਾਣ ਲੱਗੀ jamsher ਵਾਲਿਆਂ ਦੀ, ਸੁੱਖੀ ਬਾਈ ਨਿੰਮੇ ਹੋਣਾ ਕੀ ਚਰਨਵੀਰ ਆਪਣਾ, ਤੇ ਉਹਨਾਂ ਦੀ ਜੋੜੀ ਜਾਣ ਲੱਗੀ ਆ ਬਾਈ। ਸੁੱਖੀ ਬਾਈ ਬੈਠਾ ਬਾਹਰ। ਲਓ ਜੀ ਜੋੜੀ ਆ ਗਈ ਆ ਪਿੜ ਦੇ ਵਿੱਚ। ਆ ਆਪਣਾ ਗੋਪੀ ਪੜਾਗਾ, ਇਹ ਆਇਆ ਜੋੜੀ ਲੈ ਕੇ ਨਾਲ। ਤੇ ਹਕਾਵਾ ਆਪਣਾ ਅਮਨਾ, ਵਾਹ ਵੇ ਅਮਨਿਆ।
1, ਹੋ ਜਾਓ ਪਿੱਛੇ ਨੂੰ ਵੀ ਥੋੜੇ ਜਿਹੇ। 2, ਆ ਜਾ ਬਾਹਰ ਵੇ। 3, 4, ਬਈ ਆ ਲਾਈਨ ਤੋਂ ਪਿੱਛੇ ਨੂੰ ਹੋ ਜਾ, ਤੁਹਾਡੇ ਪਿੱਛੇ ਲਾਈਨ ਹੈ, ਦੇਖੋ ਮੇਰਾ ਵੀਰ। 5, ਹੋ ਜਾਓ ਮੇਰਾ ਵੀਰ ਬਈ ਲਾਈਨ ਤੋਂ ਪਿੱਛੇ ਨੂੰ। ਲਾਈਨ ਦੇਖੋ ਬਈ, ਲਾਈਨ ਤੋਂ ਪਿੱਛੇ ਮੇਰਾ ਭਰਾ। 7, ਬਾਹਰੋਂ ਨਹੀਂ ਬਈ। 8, 9, 10, 10.25 ਜੋੜੇ ਜੀ 1 ਮਿੰਟ ਦੇ। 11, ਇਹਨਾਂ ਤੋਂ ਮਗਰ 10 ਨੰਬਰ ਵਾਲੀ ਜਿਹੜੀ ਜੋਗ ਆ ਕੁਲਵੰਤ ਸੁੰਨੜ ਦੇ ਨਾਂ ਤੇ, ਉਹ ਜੋਗ ਆਪਣੀ ਤਿਆਰ ਕਰਕੇ ਲਾਗੇ ਕਰ ਲਓ ਜੀ। 12, ਮੇਰਾ ਵੀਰ ਪਿੱਛੇ ਨੂੰ ਹੋ ਜਾ, ਆ ਕੰਮ ਨਾ ਕਰੋ ਨਾਲੇ ਬਾਹਰੋਂ।
ਮਾੜਾ ਮਾੜਾ ਪਿੱਛੇ ਕਰਾ ਬਈ।
14। ਠੀਕ ਹੈ ਜੀ, ਸ਼ਰਤੀ ਯੋਗ ਇਹਨਾਂ ਨੇ। ਆ ਜਾਓ 10 ਨੰਬਰ ਵਾਲੇ, ਜਿਹੜਾ ਦਾ ਬੱਚਾ ਭੱਜਿਆ ਸੀ।
ਇੱਧਰ ਦੇਖੋ ਨਜ਼ਾਰਾ ਜਿਹੜਾ ਬੌਲਦਾਂ ਦੇ ਸ਼ੌਕੀਨ ਆ, ਲੈ ਕੇ ਆਉਂਦੇ ਜੋੜੀਆਂ ਦੂਰੋਂ ਦੂਰੋਂ। ਦੇਖੋ ਕਿੰਨੀਆਂ ਗੱਡੀਆਂ ਖੜੀਆਂ ਇੱਧਰ, ਰੌਣਕਾਂ ਲੱਗੀਆਂ। ਦੇਖੋ ਸੋਹਣੇ ਸੋਹਣੇ ਝੁੱਲ ਪਾਏ ਆ ਇਹਨਾਂ ਦੇ, ਜਿੱਤੇ ਹੋਏ ਝੁੱਲ ਆ ਜੀ। ਆਹ ਦੇਖੋ ਉੱਪਰ ਲਿਖਿਆ ਹੋਇਆ ਆ ਕਿੱਥੋਂ ਕਿੱਥੋਂ ਜਿੱਤੇ ਹੋਏ ਆ। ਤੇ ਬਹੁਤ ਖਰੇ ਖਰੇ ਜਿਹੜੇ ਬੌਲਦ ਇੱਥੇ ਪਹੁੰਚਦੇ ਆ ਦੌੜਾਂ ਦੇ ਵਿੱਚ, ਬੜੇ ਪਿਆਰ ਨਾਲ ਰੱਖਣੇ ਪੈਂਦੇ ਆ, ਮਿਹਨਤ ਬੜੀ ਆ ਇਹਨਾਂ ਜੀਆਂ ਤੇ। ਸੋ ਬਹੁਤ ਕੁਛ ਚਾਰਨਾ ਪੈਂਦਾ ਜਿਹੜੇ ਵੀ ਰੱਖਦੇ ਸ਼ੌਂਕ ਦੇ ਨਾਲ। ਆ ਦੇਖੋ ਜਿੱਤੇ ਹੋਏ ਬਹੁਤ ਜਿਹੜੇ ਇਹ ਝੋਲੇ ਜਿੱਤੇ ਹੋਏ ਆ। ਗਦਰੀ ਬਾਬਿਆਂ ਨੂੰ ਸਮਰਪਿਤ ਭਰੂਣ ਹੱਤਿਆ ਛੇਵਾਂ ਮੇਲਾ ਦੇਖੋ ਚੀਮਿਆਂ ਦਾ, ਕਿਆ ਗੱਲਬਾਤ ਆ। ਲੈ ਆ ਤੁਸੀਂ ਬੜੇ ਤਰ੍ਹਾਂ ਦੇ ਬੌਲਦ ਦੇਖੇ ਹੋਣੇ ਆ, ਤਰ੍ਹਾਂ ਤਰ੍ਹਾਂ ਦੇ, ਪਰ ਤੁਹਾਨੂੰ ਇੱਕ ਬੌਲਦ ਦਿਖਾਉਂਦੇ ਆ, ਬੁਲਟ ਬੌਲਦ ਆ। ਆਹ ਦੇਖੋ ਉਹਦੇ ਨਾਂ ਦਾ ਪਾਇਆ ਝੁੱਲ, ਦੇਖੋ ਗੱਲਬਾਤ। ਇਹ ਆ ਜੀ ਬੁਲਟ। ਤੁਸੀਂ ਰਾਇਲ ਐਨਫੀਲਡ ਦੇ ਬੁਲਟ ਬਹੁਤ ਦੇਖੇ ਹੋਣੇ ਆ, ਇਹੋ ਜਿਹਾ ਬੁਲਟ ਦੇਖਿਆ ਨਹੀਂ ਹੋਣਾ ਅੱਗੇ। ਗੱਲਬਾਤ ਦੇਖੋ ਜਰਾ, ਕਿਆ ਸੋਹਣਾ, ਵਾਕਈ ਬੁਲਟ ਨੂੰ ਮਾਰ ਪਾਉਂਦਾ ਇਹ। ਇੱਧਰ ਪਿੰਡ ਠੌਲੇ ਤੋਂ ਜਿੱਤਿਆ ਝੁੱਲ, ਆਹ ਦੇਖ ਲਓ ਜੀ 2024, ਇਹ ਤਾਜ਼ਾ ਜਿੱਤ ਕੇ ਆਇਆ, ਦੇਖ ਲਓ। ਤੇ ਟਰਾਲੀਆਂ 'ਚ 407 ਵਿੱਚ ਲੱਦ ਲੱਦ ਕੇ ਜਿਹੜੇ ਵੀਰ ਇੰਨੇ ਸ਼ੌਂਕ ਨਾਲ ਲੈ ਕੇ ਆਉਂਦੇ ਆ, ਬੱਚਿਆਂ ਵਾਂਗੂ ਪਾਲਦੇ ਆ। ਪਹਿਲਾਂ ਇਹਨਾਂ ਦਾ ਬੜਾ ਰਾਖੀ ਕਰਨੀ ਪੈਂਦੀ ਆ, ਗਰਮੀ ਸਰਦੀ ਤੋਂ ਬਚਾਅ ਕਰਨਾ ਪੈਂਦਾ ਆ। ਇਹ ਫੇਰ ਜਾ ਕੇ ਇਹ ਪੁੱਤ ਦੜਾਏ ਜਾਂਦੇ ਆ ਰੇਸ ਦੇ ਵਿੱਚ। ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਦੇਖੋ ਗੱਡੀਆਂ ਖੜੀਆਂ ਆ। ਕਿਆ ਸੋਹਣੇ ਸੋਹਣੇ ਬੌਲਦ ਆ, ਜਿਹੋ ਜਿਹੇ ਤੁਸੀਂ ਆਮ ਦੇਖੇ ਨਹੀਂ ਹੋਣੇ। ਇਹ ਪੁੱਤਾਂ ਵਾਂਗੂ ਪਾਲੇ ਬੌਲਦਾਂ ਨੂੰ ਐਦਾਂ ਦੜਾਉਣਾ, ਇਹਨਾਂ ਨੂੰ ਪਾਲਣਾ। ਆਹ ਖੜਾ ਰਾਜਾ।
ਰਾਜਾ ਨਹੀਂ ਹੈਗਾ, ਛੋਟਾ ਰਾਣਾ ਆ, ਗਲਤੀ ਨਾਲ ਝੁੱਲ ਪਾ ਦਿਆ ਇਹਨੇ।
ਯਾਰ ਗਲਤੀ ਨਾਲ ਮੁੰਡਾ ਕਹਿੰਦਾ ਝੁੱਲ ਪਾਤਾ, ਗਲਤ ਗੱਲ ਹੈ। ਝੁੱਲ ਯਾਰ ਕੱਪੜੇ ਉਹਦੇ ਹੀ ਪਾਇਆ ਕਰੋ ਉਹਦੇ, ਠੀਕ ਆ।
ਹਲੇ ਰਾਣੇ ਵਾਲੇ ਕੰਮ ਨਹੀਂ ਕਰਦਾ, ਤਾਂ ਕਰਕੇ ਲੁਕੋ ਕੇ ਰੱਖਿਆ ਸੀ। ਓਏ ਗੋਪੀ ਆ ਗਿਆ ਮੁੰਡਾ ਬੋਲ।
ਕਿਆ ਬਾਤ ਹੈ।
ਆ ਮੁੰਡੇ ਦਾ ਬੋਲ।
ਆ ਗਿਆ ਜੀ ਆਪਣਾ ਸੁੱਖਾ, ਇਹਦਾ ਬੋਲਦੇ ਆ ਬੜਾ ਸ਼ੌਕੀਨ ਆ ਬੋਲਦਾਂ ਦਾ, ਦੇਖ ਲੈ ਕੁੱਟਦਾ ਬਹੁਤ ਆ ਕਹਿੰਦੇ। ਲੈ ਤਾਂ ਦੱਸ ਮੈਂ ਬਈ ਲੈ ਉਹ ਤੁਰਿਆ ਆਉਂਦਾ ਹਕਾਵਾ ਅਮਨਾ ਦੂਰੋਂ ਉਧਰ, ਉਹ ਵੀ ਹਕਾਵਾ। ਹੁਣ ਤਾਂ ਉਹੀ ਸੀ ਬੈਠਾ, ਇਹਨੂੰ ਤਾਂ ਲਾਹਤਾ ਹੀ ਮੈਂ। ਹੁਣ ਕੌਣ ਬੈਠਾ ਸੀ?
ਅਮਰਜੀਤ ਜੀ, ਅਮਰਜੀਤ ਸਿੰਘ ਸੋਲੀਵਾਲ, ਇੱਕ ਮਿੰਟ ਆਇਓ ਜੀ।
ਸੋ ਇਹ ਸੀ ਜੀ ਮੇਰੇ ਮੇਲਾ ਮੜ੍ਹ ਵਾਲਾ ਦੀਆਂ ਰੌਣਕਾਂ ਖੀਰੇ ਦੀਆਂ। ਸੋ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਭਾਈ, ਕੈਸੇ ਹੋ?
ਬਸ ਬੜੀਆ ਸਰ।
ਠੀਕ ਹੋ? ਓਕੇ ਜੀ।